ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛਟੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਰੈਣਾਬਾੜੀ ਸ੍ਰੀਨਗਰ ਵਿਖੇ ਸੁਸ਼ੋਭਿਤ ਹੈ। ਬਹੁਤ ਹੀ ਆਲੀਸ਼ਾਨ ਇਮਾਰਤ ਬਣੀ ਹੋਈ ਹੈ। ਇੱਥੇ ਮਾਤਾ ਭਾਗਭਰੀ ਜੀ ਰਹਿੰਦੇ ਸਨ, ਜਿਨ੍ਹਾਂ ਦਾ ਸੁਪੁੱਤਰ ਸੇਵਾਦਾਸ ਸੀਗਾ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਿੱਖ ਸੀ ਅਤੇ ਆ ਕੇ ਗੁਰਬਾਣੀ ਸੁਣਾਉਂਦਾ ਰਹਿੰਦਾ ਸੀ। ਸੋ ਮਾਤਾ ਜੀ ਨੇ ਵੀ ਦਰਸ਼ਨਾਂ ਦੀ ਤਾਂਘ ਸੀ। ਸੋ ਮਾਤਾ ਜੀ ਨੇ ਵੀ ਇੱਕ ਚੋਲਾ ਤਿਆਰ ਕਰਕੇ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਤਿਆਰ ਰੱਖਿਆ ਸੀ ਕਿ ਗੁਰੂ ਸਾਹਿਬ ਆਪ ਆਉਣ ਤੇ ਮੈਂ ਉਹਨਾਂ ਨੂੰ ਪਹਿਨਾਵਾਂ ਤੇ ਉਹ ਦਰਸ਼ਨ ਕਰਨ। ਇਹ ਖੂਹ ਜੋ ਹੈ ਮਾਤਾ ਜੀ ਦੀ ਯਾਦ ਵਿੱਚ ਉੱਥੇ ਬਣਿਆ ਹੋਇਆ, ਜੋ ਜਿਸ ਵਿੱਚ ਬਰਛਾ ਮਾਰ ਕੇ ਗੁਰੂ ਸਾਹਿਬ ਨੇ ਜਲ ਕੱਢ ਕੇ, ਮਾਤਾ ਜੀ ਦੀ ਉਮਰ ਉਸ ਸਮੇਂ ਜੋ ਸੌ ਸਾਲ ਦੀ ਸੀ, ਅੱਖਾਂ ਦੀ ਰੋਸ਼ਨੀ ਨਹੀਂ ਸੀ, ਉਸ ਵਿੱਚ ਛਿੱਟੇ ਮਾਰ ਕੇ ਮਾਤਾ ਜੀ ਨੂੰ ਨਜ਼ਰ ਵੀ ਆਇਆ ਸੀ, ਕਿਉਂਕਿ ਮਾਤਾ ਜੀ ਦਾ ਇਹ ਦਿਲ ਵਿੱਚ ਸੀ ਕਿ ਮੈਂ ਗੁਰੂ ਸਾਹਿਬ ਦੇ ਇਹ ਚੋਲਾ ਪਾ ਪਾ ਕੇ ਜੋ ਹੈ ਦਰਸ਼ਨ ਕਰਾਂ। ਸੋ ਮਾਤਾ ਜੀ ਨੇ ਇਸੇ ਹੀ ਤਰ੍ਹਾਂ ਇਹ ਦਰਸ਼ਨ ਕੀਤੇ। ਜਦੋਂ ਗੁਰੂ ਸਾਹਿਬ ਨੇ ਬਰਛਾ ਮਾਰ ਕੇ ਖੂਹ ਇਹ ਜਲ ਕੱਢ ਕੇ ਖੂਹ ਤਿਆਰ ਕਰਵਾ ਕੇ ਅਸੀਂ ਮਾਤਾ ਜੀ ਦੇ ਜੋ ਹੈ ਅੱਖਾਂ ਦੀ ਰੋਸ਼ਨੀ ਲਿਆਂਦੀ। ਸੋ ਇਸੇ ਤਰ੍ਹਾਂ ਮਾਤਾ ਜੀ ਨੇ ਇਹ ਮਾਤਾ ਜੀ ਦਾ ਜੋ ਚੋਲਾ ਭੇਟ ਕੀਤਾ ਸੀ, ਉਹਦੇ ਦਰਸ਼ਨ ਆਪ ਕਰ ਰਹੇ ਹੋ। ਮਾਤਾ ਜੀ ਚੋਲਾ ਭੇਟ ਕਰ ਰਹੇ ਹਨ। ਇਹ ਮਾਤਾ ਜੀ ਦਾ ਸਥਾਨ ਹੈ ਜਿੱਥੇ ਮਾਤਾ ਜੀ ਦੀ ਸਮਾਧੀ ਬਣੀ ਹੋਈ ਹੈ। ਇਹ ਗੁਰਦੁਆਰਾ ਸਾਹਿਬ ਹੈ, ਖੂਹ ਹੈ ਜਿੱਥੇ ਜਿੱਥੋਂ ਗੁਰੂ ਸਾਹਿਬ ਨੇ ਜਲ ਕੱਢ ਕੇ ਮਾਤਾ ਜੀ ਦੀ ਨਜ਼ਰ ਲਿਆਂਦੀ ਸੀ। ਸੋ ਇਹ ਖੂਹ ਦੇ ਦਰਸ਼ਨ ਕਰ ਰਹੇ ਹੋ। ਇੱਥੇ ਸੰਗਤਾਂ ਨੂੰ ਜਲ ਵੀ ਛਕਾਇਆ ਜਾਂਦਾ ਹੈ ਅਤੇ ਅੱਖਾਂ ਦੇ ਛਿੱਟੇ ਵੀ ਮਾਰੇ ਜਾਂਦੇ ਹਨ। ਗੁਰੂ ਸਾਹਿਬ ਦੇ ਆਸ਼ੀਰਵਾਦ ਸਦਕਾ ਇੱਥੋਂ ਕੀਤਾ ਹੋਇਆ ਸੀ।
ਇਹ ਥੋੜ੍ਹੇ ਮਾਤਾ ਜੀ ਦੇ ਉਦਾਸ ਹੋ ਗਏ, ਅੱਖਾਂ ਵਿੱਚ ਹੋ ਗਏ, ਹੰਝੂ ਵੀ ਆਏ।
ਚੋਲਾ ਆਪਣੇ ਹੱਥੀਂ ਚੋਲਾ ਤਿਆਰ ਕੀਤਾ ਅਤੇ ਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਕਰਦੀ ਸੀ ਕਿ ਗੁਰੂ ਸਾਹਿਬ ਆਓ ਤੇ ਆਪਣਾ ਇਹ ਚੋਲਾ ਮੈਂ ਤੁਹਾਨੂੰ ਭੇਟ ਕਰ ਸਕਾਂ।
ਉਹਨੇ ਸੋਚਿਆ ਕਿ ਮੇਰੇ ਨਸੀਬ ਵਿੱਚ ਉਹਨਾਂ ਦੇ ਦਰਸ਼ਨ ਨਹੀਂ ਹੋਣੇ। ਤੇ ਉਹਨਾਂ ਨੇ ਕੀ ਕੀਤਾ? ਸ਼ਰਧਾ ਭਾਵਨਾ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਖੱਦਰ ਦਾ ਚੋਲਾ ਚਰਖੇ ਤੇ ਤਿਆਰ ਕੀਤਾ।
ਗੁਰੂ ਸਾਹਿਬ ਆਉਣ ਤੇ ਮੈਂ ਉਹਨਾਂ ਨੂੰ ਚੋਲਾ ਭੇਟ ਕਰਦਾ। ਇਸੇ ਤਰ੍ਹਾਂ ਅਰਦਾਸਾਂ ਦੇ ਸਦਕਾ ਗੁਰੂ ਸਾਹਿਬ ਦੇ ਕੋਲ ਅਰਦਾਸਾਂ ਪਹੁੰਚੀਆਂ।
ਚੋਲਾ ਬਣਾਉਂਦਿਆਂ ਬੰਦੇ ਜਦੋਂ ਪੂਰਾ ਹੋ ਗਿਆ ਤੇ ਅੱਖਾਂ ਦੀ ਜਿਹੜੀ ਜੋਤ ਸੀ ਉਹ ਵੀ ਚਲੇ ਗਈ।
ਗੁਰੂ ਸਾਹਿਬ ਇੱਥੇ ਆਏ।
ਪਰ ਇਹ ਵਿਸ਼ਵਾਸ ਸੀ, ਭਰੋਸਾ ਸੀ ਕਿ ਮੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਆਉਣਗੇ, ਆ ਕੇ ਜ਼ਰੂਰ ਮੈਨੂੰ ਦਰਸ਼ਨ ਦੇਣਗੇ।
ਅੰਮ੍ਰਿਤਸਰ ਤੋਂ ਚੱਲ ਕੇ ਬਹੁਤ ਲੰਮੀਆਂ ਘਾਟੀਆਂ ਪਾਰ ਕਰਦੇ ਹੋਏ ਜਦੋਂ ਇੱਥੇ ਪਹੁੰਚੇ ਸੰਗਤਾਂ ਸਮੇਤ, ਤਾਂ ਇਸ ਸਥਾਨ 'ਤੇ ਪਹੁੰਚ ਕੇ ਮਾਤਾ ਜੀ ਕੋਲ ਦਰਸ਼ਨ ਦਿਦਾਰੇ ਕੀਤੇ।
ਬਹੁਤ ਦੇਰ ਤੱਕ ਮਾਤਾ ਜੀ ਇੰਤਜ਼ਾਰ ਕਰਦੇ ਰਹੇ। ਆਖਿਰਕਾਰ ਉਹਨਾਂ ਦੀ ਜਿਹੜੀ ਅਰਦਾਸ ਹੈ, ਉਹ ਇੱਕ ਅਰਦਾਸ ਵਿੱਚ ਬੜੀ ਸ਼ਕਤੀ ਹੁੰਦੀ ਤੇ ਜਿਹੜਾ ਵੀ ਬੰਦਾ ਅਰਦਾਸ ਕਰਦਾ ਹੈ, ਗੁਰੂ ਮਹਾਰਾਜ ਆਪ ਬਾਂਹ ਫੜਦੇ ਨੇ।
ਤਾਂ ਉਸ ਵੇਲੇ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਇਹ ਚੋਲਾ ਭੇਟ ਕਰਕੇ ਆਪਣੇ ਜਨਮ ਨੂੰ ਸਫਲਾ ਕੀਤਾ ਅਤੇ ਮਨ 'ਚ ਤਾਂਘ ਕੀਤੀ, ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਗੁਰੂ ਸਾਹਿਬ ਇਹ ਚੋਲਾ ਪਹਿਨ ਕੇ, ਕਿਉਂਕਿ ਮੇਰੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਮੈਂ ਦੇਖਣਾ ਚਾਹੁੰਦੀ ਹਾਂ।
ਤੇ ਦਿਨ ਰਾਤੀ ਮਾਤਾ ਜੀ ਅਰਦਾਸ ਕਰਦੇ ਰਹਿੰਦੇ ਸਨ। ਆਖਿਰਕਾਰ ਉਹਨਾਂ ਦੀ ਅਰਦਾਸ ਜਿਹੜੀ ਹੈ ਗੁਰੂ ਮਹਾਰਾਜ ਨੇ ਪ੍ਰਵਾਨ ਕੀਤੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜਦੋਂ ਕਸ਼ਮੀਰ ਦੇ ਦੌਰੇ ਤੇ ਆ ਰਹੇ ਸਨ ਤੇ ਆਪਣੀ ਸਾਥੀ ਨੂੰ ਕਹਿਣ ਲੱਗੇ ਕਿ ਤੁਸੀਂ ਘੋੜਾ ਕੱਢੋ, ਕਸ਼ਮੀਰ ਦੇ ਸਭ ਤੋਂ ਪਹਿਲਾਂ ਅਸੀਂ ਮਾਤਾ ਭਾਗਭਰੀ ਜੀ ਦਰਸ਼ਨ ਕਰਨੇ, ਉਹਨਾਂ ਦੀ ਭਗਤੀ, ਉਹਨਾਂ ਦੀ ਸ਼ਰਧਾ ਜਿਹੜੀ ਹੈ ਮੈਨੂੰ ਬੁਲਾ ਰਹੀ ਹੈ, ਅਸੀਂ ਸਭ ਤੋਂ ਪਹਿਲੇ ਉੱਥੇ ਹੀ ਜਾਵਾਂਗੇ।
ਪਰ ਗੁਰੂ ਸਾਹਿਬ ਜੀ ਨੇ ਉਦੋਂ ਬਰਛਾ ਮਾਰ ਕੇ ਇੱਕ ਜਗ੍ਹਾ 'ਤੇ ਬਰਛਾ ਮਾਰ ਕੇ ਉੱਥੋਂ ਜਲ ਕੱਢਿਆ ਅਤੇ ਉਹ ਜਲ ਮਾਤਾ ਜੀ ਦੀਆਂ ਅੱਖਾਂ 'ਤੇ ਛਿੜਕ ਕੇ ਫਿਰ ਉਹਨਾਂ ਨੇ ਉਹਨਾਂ ਮਾਤਾ ਦੀ ਰੋਸ਼ਨੀ ਜੋ ਹੈ ਆ ਗਈ।
ਤੇ ਜਦੋਂ ਗੁਰੂ ਮਹਾਰਾਜ ਆਏ ਕਸ਼ਮੀਰ ਵਿੱਚ ਤੇ ਮੁਗਲ ਰੋਡ ਤੋਂ ਆਏ ਸਨ ਤੇ ਇੱਕ ਇਤਿਹਾਸਕ ਗੁਰਦੁਆਰਾ ਹੈ ਪੁਲਵਾਮਾ ਡਿਸਟ੍ਰਿਕਟ ਦੇ ਵਿੱਚ, ਸ਼ਾਦੀ ਮਰ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ ਉਹ ਵੀ।
ਸੋ ਉਸ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਬਹੁਤ ਨਿਹਾਲੋ ਨਿਹਾਲ ਮਾਤਾ ਹੋਈ ਅਤੇ ਗੁਰੂ ਸਾਹਿਬ ਨੇ ਮਾਤਾ, ਕਿਉਂਕਿ ਬਹੁਤ ਬਿਰਧ ਸਨ, ਆਪਣੇ
ਤੇ ਉੱਥੇ ਦਾ ਇਤਿਹਾਸ ਇਹ ਹੈ ਕਿ ਉੱਥੇ ਇੱਕ ਮੁਸਲਮਾਨ ਸੀ ਕੋਟੂ ਸ਼ਾਹ, ਉਹ ਬਹੁਤ ਪਿਆਰ ਕਰਦਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ। ਜਦ ਉਹਨਾਂ ਨੇ ਸੁਣਿਆ ਕਿ ਗੁਰੂ ਮਹਾਰਾਜ ਕਸ਼ਮੀਰ ਆ ਰਹੇ ਨੇ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗੇ ਕਿ ਮੈਂ ਜਿਹੜਾ ਉਹਨਾਂ ਵਾਸਤੇ ਸ਼ਹਿਦ ਤਿਆਰ ਕੀਤਾ ਨਾ, ਉਹ ਤੁਸੀਂ ਕੱਢੋ ਤੇ ਮੈਂ ਉਹਨਾਂ ਨੂੰ ਭੇਟ ਕਰਕੇ ਆਵਾਂ।
ਗੋਦੀ ਦੇ ਵਿੱਚ ਮਾਤਾ ਜੀ ਦਾ ਜੋ ਹੈ ਸੀਸ ਰੱਖ ਕੇ ਪਿਆਰ ਕੀਤਾ ਅਤੇ ਮਾਤਾ ਜੀ ਉਸ ਸਮੇਂ ਆਪਣਾ ਚੋਲਾ ਛੱਡ ਗਏ। ਸੋ ਉਸ ਦੇ ਬਾਅਦ ਕਿਉਂਕਿ ਮਾਤਾ ਜੀ ਦੀ ਇਹ ਵੀ ਇੱਛਾ ਸੀ ਕਿ ਮੈਨੂੰ ਗੁਰੂ ਸਾਹਿਬ ਹੁਣ ਮੈਂ ਦਰਸ਼ਨ ਕਰ ਲਏ ਹਨ ਅਤੇ ਮੈਂ ਮੇਰੀ ਮੁਕਤੀ ਕਰ ਦਿਓ।
ਤੇ ਜਦੋਂ ਹੀ ਆਪਣੇ ਘਰੋਂ ਲੈ ਕੇ ਨਿਕਲੇ ਤੇ ਰਸਤੇ ਵਿੱਚ ਇੱਕ ਭਿਖਾਰੀ ਮੰਗਣ ਲੱਗ ਪਿਆ ਤੇ ਕਹਿਣ ਲੱਗੇ, ਭਾਈ ਇਹ ਤੇਰੇ ਵਾਸਤੇ ਨਹੀਂ ਹੈ, ਮੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਆ ਰਹੇ ਨੇ, ਮੈਂ ਉਹਨਾਂ ਨੂੰ ਉੱਥੇ ਆ ਜਾ, ਤੂੰ ਉੱਥੇ ਭੇਟ ਮੈਂ ਦੇਵਾਂਗਾ, ਤੂੰ ਉੱਥੇ ਆ ਕੇ ਛਕ ਲਈ।
ਸੋ ਮਾਤਾ ਜੀ ਦੀ ਜਦੋਂ ਚਲਾਣਾ ਕਰ ਗਏ ਤਾਂ ਮੁਕਤੀ ਹੋਈ। ਗੁਰੂ ਸਾਹਿਬ ਨੇ ਆਪਣੀ ਗੋਦੀ ਵਿੱਚ ਰੱਖ ਕੇ ਮਾਤਾ ਜੀ ਨੂੰ ਮੁਕਤੀ ਦਵਾਈ ਅਤੇ ਮਾਤਾ ਜੀ ਦਾ ਆਪਣੇ ਹੱਥੀਂ ਸੰਸਕਾਰ ਕਰਕੇ ਇਸ ਸਥਾਨ ਤੇ ਜੋ ਇਸ ਵਕਤ ਆਪ ਜਾਣਦੇ ਹੋ ਕਿ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਪਿੱਛੇ ਮਾਤਾ ਜੀ ਦੀ ਸਮਾਧੀ ਵਾਲਾ ਸਥਾਨ ਜਿੱਥੇ ਗੁਰੂ ਸਾਹਿਬ ਨੇ ਆਪਣੇ ਹੱਥੀਂ ਸੰਸਕਾਰ ਕੀਤਾ, ਉਹ ਵੀ ਬਣਿਆ ਹੋਇਆ ਹੈ।
ਤੇ ਜਦੋਂ ਉੱਥੇ ਪਹੁੰਚਿਆ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਤੇ ਉੱਥੇ ਪਹੁੰਚਾਇਆ ਤੇ ਉਹ ਸ਼ਹਿਦ ਤੇ ਕੀੜੇ ਪਏ। ਤੇ ਕਾਰਨ ਪੁੱਛਣ ਲੱਗਾ ਗੁਰੂ ਮਹਾਰਾਜ ਕੋਲੋਂ ਤੇ ਕਹਿਣ ਲੱਗੇ, ਭਾਈ ਜਦੋਂ ਮੈਂ ਤੈਨੂੰ ਮੰਗਿਆ ਸੀ ਤੂੰ ਉਸ ਟਾਈਮ ਦਿੱਤਾ ਨਹੀਂ, ਇਹ ਬਖਸ਼ਿਸ਼ ਮੇਰੇ ਛੇਵੀਂ ਪਾਤਸ਼ਾਹ ਦੀ ਹੈ, ਜਦੋਂ ਮੈਂ ਤੈਨੂੰ ਮੰਗਿਆ ਸੀ ਤੂੰ ਉਸ ਟਾਈਮ ਦਿੱਤਾ ਨਹੀਂ, ਜਾ ਪਹਿਲੇ ਉਸ ਬੰਦੇ ਨੂੰ ਚੁਕਾ ਕੇ ਆ ਜਿਹੜਾ ਤੇਰੇ ਕੋਲੋਂ ਮੰਗ ਰਿਹਾ ਸੀ।
ਔਰ ਮੂਹਰੇ ਜੋ ਜਿੱਥੇ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਸ ਸਥਾਨ ਤੇ ਗੁਰੂ ਸਾਹਿਬ ਆਪ ਬਿਰਾਜੇ ਹੋਏ ਸਨ, ਬਿਰਾਜਦੇ ਸਨ ਜਿੰਨਾ ਟਾਈਮ ਹੀ ਇੱਥੇ ਰਹੇ।
ਉਹ ਲੱਭਦਾ ਲੱਭਦਾ ਉਸ ਬੰਦੇ ਕੋਲ ਪਹੁੰਚਿਆ ਤੇ ਉਹਨੇ ਹੱਥ ਹੀ ਰੱਖਿਆ ਤੇ ਉਹ ਸ਼ਹਿਦ ਜਿਹੜੇ ਕੀੜੇ ਸਨ ਸਾਰੇ ਸਾਫ਼ ਹੋ ਗਏ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਸੋ ਇਹ ਇਸ ਤਰ੍ਹਾਂ ਦਾ ਇਤਿਹਾਸ ਹੈ। ਇੱਥੇ ਗੁਰੂ ਸਾਹਿਬ ਨੇ ਜੋ ਬਰਛਾ ਮਾਰ ਕੇ ਜਲ ਕੱਢਿਆ ਸੀ, ਉਸ ਸਥਾਨ ਤੇ ਖੂਹ ਹੈ, ਇੱਕ ਬਹੁਤ ਪਵਿੱਤਰ ਜਲ ਜੋ ਉੱਥੋਂ ਨਿਕਲਦਾ ਹੈ, ਉਹ ਗੁਰੂ ਸਾਹਿਬ ਦੀਆਂ ਸੰਗਤਾਂ ਜਿਹੜੀਆਂ ਵੀ ਇੱਥੇ ਪਹੁੰਚਦੀਆਂ ਹਨ, ਉਹ ਛਕਦੀਆਂ ਹਨ ਅਤੇ ਅੱਖਾਂ ਤੇ ਛਿੱਟੇ ਮਾਰੇ ਜਾਂਦੇ ਹਨ।
ਤੇ ਫਿਰ ਉਸ ਤੋਂ ਬਾਅਦ ਇਸ ਧਰਤੀ ਤੇ ਆਏ, ਇਹਦਾ ਨਾਂ ਹੈ ਕਾਠੀ ਦਰਵਾਜ਼ਾ ਰੈਨਾਵਾਰੀ। ਰੈਨਾ ਜਿਹੜੀ ਹੁੰਦੀ ਹੈ ਹਿੰਦੂ ਕਾਸਟ ਹੁੰਦੀ ਤੇ ਬ੍ਰਾਹਮਣ ਲੋਕ, ਹਿੰਦੂ ਲੋਕ, ਪੰਡਤ ਲੋਕ ਜ਼ਿਆਦਾ ਇਸ ਏਰੀਏ ਵਿੱਚ ਰਿਹਾ ਕਰਦੇ ਸਨ, ਤਾਂ ਹੀ ਇਹਦਾ ਨਾਂ ਰੈਨਾਵਾਰੀ ਪੜਿਆ।
ਤੋ ਗੁਰੂ ਸਾਹਿਬ
ਫਿਰ ਜਦੇ ਜਿੱਥੇ ਆਪ ਜੀ ਨੇ ਦਰਸ਼ਨ ਕੀਤੇ ਅੰਦਰ, ਉਹ ਰਿਹਾਇਸ਼ ਸੀ ਮਾਤਾ ਜੀ ਅਤੇ ਉਹਨਾਂ ਦੇ ਬੇਟੇ ਸੇਵਕ ਰਾਮ ਜਿੱਥੋਂ ਰਿਹਾ ਕਰਦੇ ਸਨ।
ਜੋ ਹੈ ਵਰਦਾਨ ਅਤੇ ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਹਨ। ਸੋ।
ਤੇ ਜਦੋਂ ਗੁਰੂ ਮਹਾਰਾਜ ਆ ਕੇ ਆਏ ਤੇ ਕਹਿਣ ਲੱਗੇ, ਮਾਤਾ ਦਰਵਾਜ਼ਾ ਖੋਲ੍ਹੋ, ਅਸੀਂ ਤੁਹਾਡੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹਾਂ। ਮਾਤਾ ਜੀ ਕਹਿਣ ਲੱਗੇ, ਮੇਰੀ ਬਦਕਿਸਮਤੀ, ਜਦੋਂ ਮੇਰੀ ਅੱਖਾਂ ਦੀ ਜੋਤ ਸੀ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਸਾਂ, ਮੇਰੇ ਨਸੀਬ ਵਿੱਚ ਉਹ ਵੀ ਨਹੀਂ ਲਿਖੇ ਹਨ। ਇੱਕੋ ਆਸ ਹੈ ਕਿ ਇੱਕ ਵਾਰੀ ਆਪ ਜੀ ਦੇ ਦਰਸ਼ਨ ਹੋ ਜਾਣ। ਤੇ ਕਹਿਣ ਲੱਗੇ, ਮਾਤਾ ਜੀ ਆਪ ਜੀ ਚਿੰਤਾ ਨਾ ਕਰੋ, ਆਪ ਜੀ ਦੀ ਭਗਤੀ, ਆਪ ਜੀ ਦੀ ਸ਼ਰਧਾ ਹੀ ਮੈਨੂੰ ਇੱਥੇ ਲਿਆਈ ਹੈ, ਮੈਂ ਜ਼ਰੂਰ ਆਪ ਜੀ ਦੀ ਖੁਆਇਸ਼ ਪੂਰੀ ਕਰਾਂਗੇ। ਫਿਰ ਜਦੋਂ ਆਪ ਜੀ ਬਾਹਰ ਨਿਕਲੋਗੇ, ਇੱਕ ਖੱਬੇ ਪਾਸੇ ਖੂਹ ਸਾਹਿਬ ਹੈ ਜਿੱਥੇ ਹਲੇ ਵੀ ਉਹ ਅੰਮ੍ਰਿਤ ਜਲ ਜਿਹੜਾ ਨਿਕਲ ਰਿਹਾ ਹੈ। ਤੇ ਉਸ ਟਾਈਮ ਇਹ ਜੰਗਲ ਹੁੰਦਾ ਸੀ ਤੇ ਪਾਣੀ ਤੇ ਹੁੰਦਾ ਨਹੀਂ ਸੀ। ਤੇ ਫਿਰ ਗੁਰੂ ਮਹਾਰਾਜ ਨੇ ਕੀ ਕੀਤਾ, ਜ਼ਮੀਨ ਦੇ ਵਿੱਚ ਨੇਜਾ ਲਗਾ ਕੇ ਉਸ ਚੋਂ ਅੰਮ੍ਰਿਤ ਜਲ ਕੱਢਿਆ ਤੇ ਥੋੜਾ ਜਿਹੜਾ ਅੰਮ੍ਰਿਤ ਹੈ ਭਾਂਡੇ ਵਿੱਚ ਪਾ ਕੇ ਅੰਮ੍ਰਿਤ ਦੀ ਛਿੱਟਾਂ ਜਿਹੜੀਆਂ ਮਾਤਾ ਜੀ ਦੀ ਅੱਖਾਂ ਵਿੱਚ ਪਾ ਦਿੱਤੀਆਂ, ਜਿਹੜੀ ਜੋਤ ਸੀ ਵਾਪਸ ਆ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ। ਜਿਹੜੀ ਜੋਤ ਸੀ ਵਾਪਸ ਆ ਗਈ। ਜਿੱਥੇ ਅਖੰਡ ਪਾਠ ਸਾਹਿਬ ਚੱਲ ਰਹੇ ਹਨ ਇਸ ਸਮੇਂ, ਇਸੇ ਸਥਾਨ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਪਏ ਸਨ। ਇੱਥੇ ਹੀ ਮਾਤਾ ਭਾਗਭਰੀ ਜੀ ਨੇ ਉਹਨਾਂ ਦੇ ਦਰਸ਼ਨ ਕੀਤੇ, ਇਹ ਉਹ ਸਥਾਨ ਹੈ। ਤੇ ਮਾਤਾ ਜੀ ਕਹਿਣ ਲੱਗੇ, ਮੈਂ ਕਿਤਨੀ ਕੁ ਵਡਭਾਗੀ ਹਾਂ ਕਿ ਆਪ ਜੀ ਇਤਨੇ ਦੂਰ ਤੋਂ ਚੱਲ ਕੇ ਮੇਰੇ ਵਾਸਤੇ ਇੱਥੇ ਮੈਨੂੰ ਦਰਸ਼ਨ ਦੇਣ ਵਾਸਤੇ ਆਏ ਹੋ। ਮੈਂ ਕਿਤਨੀ ਕੁ ਵਡਭਾਗੀ ਹਾਂ। ਮੈਂ ਚਾਹੁੰਦੀ ਹਾਂ ਜਿਹੜੀ ਆਪ ਜੀ ਨੇ ਮੈਨੂੰ ਜੋਤ ਬਖਸ਼ੀ ਹੈ ਨਾ, ਸਭ ਤੋਂ ਪਹਿਲਾਂ ਜਿਹੜਾ ਮੈਂ ਆਪ ਜੀ ਵਾਸਤੇ ਤੁੱਛ ਜਿਹੀ ਸੇਵਾ ਆਪ ਜੀ ਵਾਸਤੇ ਤਿਆਰ ਕੀਤੀ ਹੈ, ਚੋਲਾ ਸਾਹਿਬ ਬਣਾਇਆ, ਇਹਨਾਂ ਅੱਖਾਂ ਨਾਲ ਦੇਖਾਂ ਕਿ ਕਿਹੋ ਜਿਹਾ ਬਣਿਆ। ਫਿਰ ਗੁਰੂ ਮਹਾਰਾਜ ਜੀ ਨੇ ਉਹ ਚੋਲਾ ਲਾਇਆ ਤੇ ਚੋਲਾ ਪਿਆਰ ਨਾਲ ਬਣਾਇਆ ਸੀ, ਸਤਿਕਾਰ ਨਾਲ ਬਣਾਇਆ ਸੀ। ਤੇ ਜਦੋਂ ਉਹ ਲਾਇਆ ਤੇ ਇਹ ਦੇਖ ਕੇ ਮਾਤਾ ਜੀ ਖੁਸ਼ ਹੋ ਗਈ, ਉਹਨਾਂ ਦਾ ਹਿਰਦਾ ਖੁਸ਼ ਹੋ ਗਿਆ ਕਿ ਮੇਰੀ ਜਿਹੜੀ ਸੇਵਾ ਹੈ ਸਫਲ ਹੋ ਗਈ। ਤੇ ਕਹਿਣ ਲੱਗੇ, ਮਾਤਾ ਜੀ ਕਹਿਣ ਲੱਗੇ ਗੁਰੂ ਮਹਾਰਾਜ ਕੋਲ, ਮੈਂ ਕਿਤਨੀ ਕੁ ਵਡਭਾਗੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਦੁਨੀਆ ਵਿੱਚ, ਮੈਂ ਸਿਰਫ ਤੇ ਸਿਰਫ ਆਪ ਜੀ ਦੀ ਉਡੀਕ ਕਰ ਰਹੀ ਸੀ।
ਮੈਂ ਇੱਕ ਹੋਰ ਅਰਦਾਸ ਆਪ ਜੀ ਪਾਸ ਕਰਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਮੇਰਾ ਜਿਹੜਾ ਅੰਤਮ ਸੰਸਕਾਰ ਹੈ, ਉਹ ਵੀ ਆਪ ਜੀ ਆਪਣੇ ਹੱਥੀਂ ਕਰਕੇ ਜਾਓ। ਕਿਤਨੀ ਕੁ ਭਾਗਾਂ ਵਾਲੀ ਮਾਤਾ ਭਾਗ ਭਰੀ ਜੀ, ਮੇਰਾ ਜਿਹੜਾ ਅੰਤਮ ਸੰਸਕਾਰ ਹੈ ਉਹ ਵੀ ਆਪ ਜੀ ਆਪਣੀ ਹੱਥੀਂ ਕਰਕੇ ਜਾਓ। ਤੇ ਦੂਜਾ, ਆਪ ਜੀ ਨੇ ਪਿੱਛੇ ਸਥਾਨ ਤੇ ਦਰਸ਼ਨ ਕੀਤੇ, ਉਹ ਮਾਤਾ ਜੀ ਦੀ ਸਮਾਧ ਹੈ, ਜਿੱਥੇ ਆਪਣੀ ਹੱਥੀਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਅੰਤਮ ਸੰਸਕਾਰ ਵੀ ਆਪ ਕੀਤਾ। ਤੇ ਇਹ ਤਾਂ ਇਹ ਤਿੰਨ ਨਿਸ਼ਾਨੀਆਂ ਇਸ ਗੁਰਦੁਆਰਾ ਸਾਹਿਬ ਵਿੱਚ ਛੇਵੀਂ ਪਾਤਸ਼ਾਹ ਹਰ- ਹਰਗੋਬਿੰਦ ਸਾਹਿਬ ਜੀ ਦੀਆਂ। ਪਹਿਲਾਂ ਤਾਂ ਜਿੱਥੇ ਅਖੰਡ ਪਾਠ ਸਾਹਿਬ ਕਰਨੇ, ਉਹ ਤਖਤ ਸਾਹਿਬ ਜਿੱਥੇ ਗੁਰੂ ਜੀ ਦੇ ਚਰਨ ਪਏ ਸਨ। ਦੂਜਾ ਮਾਤਾ ਜੀ ਦੀ ਸਮਾਧ, ਤੀਜਾ ਬਾਹਰ ਖੂਹ ਸਾਹਿਬ ਜਿੱਥੇ ਆਪਣੀ ਹੱਥੀਂ ਜਲ ਕੱਢ ਕੇ ਜੋਤ ਬਖਸ਼ੇ ਜੋਤ ਬਖਸ਼ੀ ਸੀ ਮਾਤਾ ਜੀ ਨੂੰ। ਫਿਰ ਇਸ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਬਾਰਾਮੂਲਾ ਵਿੱਚ ਚਲੇ ਗਏ। ਬਾਰਾਮੂਲਾ ਵਿੱਚ ਤਿੰਨ ਸਥਾਨ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਇੱਕ ਕਲਮਪੁਰਾ ਬਾਰਾਮੂਲਾ, ਦੂਜਾ ਬਾਰਾਮੂਲਾ ਦਰਿਆ ਦੇ ਕਿਨਾਰੇ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ, ਤੇ ਲਾਸਟ ਤੇ ਪਰਮਪਿਲਾ ਉੜੀ, ਉੱਥੇ ਵੀ ਮਹਾਰਾਜ ਦੇ ਦਰਸ਼ਨ ਚਰਨ ਪਏ ਹਨ, ਉਹ ਵੀ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਫਿਰ ਇਸ ਤੋਂ ਬਾਅਦ ਪਾਕਿਸਤਾਨ ਲਾਹੌਰ, ਲਾਹੌਰ ਤੋਂ ਸਿੱਧਾ ਆਪਣੇ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਚਲੇ ਗਏ ਸਨ। ਤੇ ਇਹ ਇਤਿਹਾਸ ਹੈ ਇਸ, ਇਸ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਬਖਸ਼ਿਸ਼ ਕਰੇ ਸਭ।
ਆਓ ਜੀ, ਬਹੁਤ ਵਧੀਆ ਤੁਹਾਡਾ ਜੀ।
ਬੋਲੇ
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਬਹੁਤ ਜੀ, ਅਸੀਂ ਬਠਿੰਡੇ ਤੋਂ ਸਾਰੇ ਆਏ ਹੈ ਤੇ ਸਾਰੇ ਦਰਸ਼ਨ, ਸਾਰੇ ਬਠਿੰਡੇ ਦੀ ਟੀਮ ਹੈ, ਇਹ ਸਾਡਾ ਐਨਐਫਐਲ ਐਕਸ EMPLOYEE association ਨੇ ਹੈ, ਸਾਰੇ ਮੈਂਬਰ ਹੈ।
ਚਲੋ ਵਾਹਿਗੁਰੂ ਬਖਸ਼ਿਸ਼ ਕਰੇ। ਚਲੋ ਅੱਛਾ ਅੱਛਾ ਅੱਛਾ, ਬਹੁਤ ਬਹੁਤ ਚੰਗਾ।
ਤੁਹਾਡੇ ਕਥਾ ਕੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਜੀ, ਹੈਡ ਗ੍ਰੰਥੀ ਛੇਵੀਂ ਪਾਤਸ਼ਾਹੀ।
ਪੁਲਵਾਮਾ ਵਾਲੇ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ?
ਅਹ ਸ਼ਾਦੀ ਮਰਗ ਸਾਹਿਬ, ਸ਼ਾਦੀ ਮਰਗ ਕਹਿੰਦੇ ਨੇ ਉਹਨੂੰ।
ਅੱਛਾ।
ਤੇ ਆਪ ਜੀ ਇੱਥੇ ਦਰਸ਼ਨ
ਚਲੋ, ਬਹੁਤ ਬਹੁਤ ਅੱਛਾ ਜੀ।
ਸ਼ਾਦੀ ਮਰਗ।
ਚਲੋ, ਇਹ ਇਹ ਪੁਲਵਾਮਾ ਹੈ ਹੈ ਅੱਛਾ, ਜਿੱਥੇ ਉਹ ਟ- ਹਾਂ।
ਚੜ੍ਹਦੀ ਕਲਾ। ਪੁਲਵਾਮਾ ਡਿਸਟ੍ਰਿਕਟ ਦੇ ਵਿੱਚ ਜਦੋਂ ਅੱਜ ਤੁਸੀਂ ਜੰਮੂ ਤੋਂ ਆਏ ਨਾ ਬਾਈ ਰੋਡ, ਤੇ ਇੱਕ ਰੋਡ ਲਿੰਕ ਰੋਡ ਜਾਂਦਾ ਹੈ, ਉਹ ਪੁਲਵਾਮਾ 'ਚ ਕਿਸੇ ਨੂੰ ਵੀ ਪੁੱਛ ਲਓ ਕਿਸੇ ਪੁਲਵਾਮਾ
ਹਾਂਜੀ। ਹਾਂਜੀ। ਹਾਂਜੀ।
ਉਹ ਪੁਲਵਾਮਾ ਜਾਂਦਾ ਰੋਡ।
ਡਿਸਟ੍ਰਿਕਟ ਜਾਣਾ, ਪੁਲਵਾਮਾ ਡਿਸਟ੍ਰਿਕਟ ਜੋ ਪਹੁੰਚ ਜਾਓਗੇ ਫਿਰ ਕਹਿਣਾ ਸੀ ਵੀ ਸ਼ਾਦੀ ਮਰਗ ਜਾਣਾ ਹੈ।
ਹਾਂਜੀ। ਹਾਂਜੀ।
ਸ਼ਾਹ ਜੀ ਮਾਰ।
ਸ਼ਾਦੀ ਮਰਗ ਜਿੱਥੇ ਗੁਰਦੁਆਰਾ ਛੇਵੀਂ ਪਾਤਸ਼ਾਹ, ਉੱਥੇ ਜਾਣਾ ਬਸ, ਉਹ ਦੱਸ ਦੇਣਗੇ ਕੋਈ ਨਾ।
ਚਲੋ, ਬਹੁਤ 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 ਧੰਨਵਾਦ ਤੁਹਾਡਾ ਜੀ।
ਚਲੋ ਵਾਹਿਗੁਰੂ ਖਾਲਸਾ, ਚਲੋ ਵਾਹਿਗੁਰੂ ਬਖਸ਼ਿਸ਼ ਕਰੇ।
ਹਾਂਜੀ ਜੀ, ਸ਼ਾਬਾਸ਼ ਜੀ।